ਕਿ ਤੇਰਾ ਜਵਾਈ ਬਿਲਕੁਲ ਇਨ ਬਿਨ ਤੇਰੇ ਵਰਗਾ ਹੋਵੇ, ਉਹਦੀਆਂ ਆਦਤਾਂ, ਉਹਦੀਆਂ ਸਾਰੀਆਂ ਗੱਲਾਂ ਤੇਰੇ ਨਾਲ ਮਿਲਦੀਆਂ ਹੋਣ। ਉਹ ਬੰਦਾ ਕਹਿੰਦਾ, ਨਾ ਜੀ ਨਾ, ਨਾ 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 ਮਹਾਰਾਜ ਨਾ, ਇਹੋ ਜਿਹਾ ਆਸ਼ੀਰਵਾਦ ਨਾ ਦੇ ਦਿਓ ਕਿਤੇ। ਇਸੇ ਤਰ੍ਹਾਂ ਹੀ ਇੱਕ ਸੱਸ ਵੀ ਚਲੇ ਗਈ ਸੰਤ ਕੋਲੇ, ਸੰਤ ਜੀ ਮੈਨੂੰ ਬਹੁਤ ਵਧੀਆ ਨੂੰਹ ਦੇ ਦੇ। ਕਹਿੰਦਾ ਮੈਂ ਤੈਨੂੰ ਆਸ਼ੀਰਵਾਦ ਦੇ ਸਕਦਾ, ਜਿਹੇ ਜੀ ਤੂੰ ਐ ਉਹੇ ਜੀ ਤੇਰੀ ਨੂੰਹ ਆਊਗੀ। ਉਹ ਕਹਿੰਦੀ ਨਾ ਜੀ ਨਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਇੱਕ ਬੰਦਾ ਗਿਆ ਕਿਸੇ ਸੰਤ ਕੋਲੇ ਤੇ ਕਹਿੰਦਾ, ਸੰਤ ਜੀ ਮੈਨੂੰ ਆਸ਼ੀਰਵਾਦ ਦਿਓ, ਮੈਂ ਆਪਣੀ ਬੇਟੀ ਦਾ ਵਿਆਹ ਕਰਨਾ ਹੈ ਤੇ ਮੈਨੂੰ ਕੋਈ ਬਹੁਤ ਵਧੀਆ ਜਵਾਈ ਮਿਲੇ ਜਿਹੜਾ ਮੇਰੀ ਧੀ ਨੂੰ ਸਾਰੀ ਜ਼ਿੰਦਗੀ ਖੁਸ਼ ਰੱਖੇ, ਮੇਰੀ ਧੀ ਸਾਰੀ ਜ਼ਿੰਦਗੀ ਖੁਸ਼ੀਆਂ ਦੇ ਵਿੱਚ, ਆਨੰਦ ਦੇ ਵਿੱਚ ਔਰ ਬਹੁਤ ਵਧੀਆ ਜ਼ਿੰਦਗੀ ਉਹਦੀ ਹੋਵੇ। ਸੰਤ ਕਹਿੰਦਾ ਵੀ ਮੈਂ ਤੈਨੂੰ ਇਹ ਆਸ਼ੀਰਵਾਦ ਤਾਂ ਨਹੀਂ ਦੇ ਸਕਦਾ ਕਿ ਤੇਰੀ ਧੀ ਸਾਰੀ ਜ਼ਿੰਦਗੀ ਖੁਸ਼ ਰਵੇ, ਆਨੰਦ ਦੇ ਵਿੱਚ ਰਵੇ, ਪਰ ਮੈਂ ਤੈਨੂੰ ਇੱਕ ਆਸ਼ੀਰਵਾਦ ਦੇ ਸਕਦਾ। ਉਹ ਬੰਦਾ ਕਹਿੰਦਾ, ਦੱਸੋ ਜੀ ਕੀ ਆਸ਼ੀਰਵਾਦ ਦੇ ਸਕਦੇ ਹੋ? ਕਹਿੰਦਾ ਮੈਂ ਤੈਨੂੰ ਆਸ਼ੀਰਵਾਦ ਦੇ ਸਕਦਾ ਕਿ ਤੇਰਾ ਜਵਾਈ ਬਿਲਕੁਲ ਇਨ ਬਿਨ ਤੇਰੇ ਵਰਗਾ ਹੋਵੇ, ਉਹਦੀਆਂ ਆਦਤਾਂ, ਉਹਦੀਆਂ ਸਾਰੀਆਂ ਗੱਲਾਂ ਤੇਰੇ ਨਾਲ ਮਿਲਦੀਆਂ ਹੋਣ। ਉਹ ਬੰਦਾ ਕਹਿੰਦਾ, ਨਾ ਜੀ ਨਾ, ਨਾ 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 ਮਹਾਰਾਜ ਨਾ, ਇਹੋ ਜਿਹਾ ਆਸ਼ੀਰਵਾਦ ਨਾ ਦੇ ਦਿਓ ਕਿਤੇ। ਸੰਤ ਕਹਿੰਦਾ ਕੀ ਗੱਲ, ਤੇਰੇ ਵਰਗਾ ਨਾ ਹੋਵੇ ਜਵਾਈ ਤੇਰਾ? ਕਹਿੰਦਾ ਜੀ ਮੇਰੇ 'ਚ ਤਾਂ ਵੀਹ ਮਾੜੀਆਂ ਆਦਤਾਂ, ਦਾਰੂ ਮੈਂ ਪੀਂਦਾ, ਨਸ਼ੇ ਮੈਂ ਕਰਦਾ, ਘਰ ਵਾਲੀ ਨੂੰ ਮੈਂ ਕੁੱਟਦਾ, ਘਰੇ ਮੇਰੇ ਕਲੇਸ਼ ਰਹਿੰਦਾ, ਘਰ ਵਾਲੀ ਦੀ ਮੈਂ ਸੁਣਦਾ ਹੀ ਨਹੀਂ ਹਾਂ, ਬੱਚਿਆਂ ਦੀ ਮੈਂ ਸੁਣਦਾ ਹੀ ਨਹੀਂ ਹਾਂ, ਮੈਂ ਤਾਂ ਡਿਕਟੇਟਰ ਹਾਂ ਆਪਦਾ ਘਰ ਦਾ, ਮੈਂ ਤਾਂ ਜੋ ਚਾਹੁੰਦਾ ਵੀ ਆਹ ਹੋਵੇ ਤੇ ਘਰ ਦੇ ਵਿੱਚੋਂ ਨਾ ਹੋਵੇ ਤੇ ਮੈਨੂੰ ਤਾਂ ਗੁੱਸਾ ਚੜ੍ਹ ਜਾਂਦਾ, ਮੈਂ ਤਾਂ ਡਾਂਗ ਚੱਕ ਲੈਂਦਾ ਤੇ ਮੈਂ ਤਾਂ ਬਹੁਤ ਦੁਖੀ ਕਰਦਾ ਘਰਦਿਆਂ ਨੂੰ। ਮੇਰਾ ਜਵਾਈ ਹੈ ਜਿਹੜਾ ਉਹ ਮੇਰੇ ਵਰਗਾ ਨਾ ਹੋਵੇ, ਮਹਾਰਾਜ ਇਹ ਆਸ਼ੀਰਵਾਦ ਨਾ ਦੇ ਦਿਓ ਕਿਤੇ। ਤੇ ਸੰਤ ਕਹਿੰਦਾ, ਭਲਿਆ ਮਾਨਸਾ, ਤੂੰ ਆਪਦੀ ਧੀ ਵਾਸਤੇ ਤਾਂ ਬਹੁਤ ਚੰਗਾ ਵਰ ਭਾਲਦਾ ਹੈ, ਤੂੰ ਚਾਹੁੰਦਾ ਤੇਰੀ ਧੀ ਖੁਸ਼ੀਆਂ ਦੇ ਨਾਲ ਜ਼ਿੰਦਗੀ ਜਿਉਵੇ, ਤੇਰੀ ਧੀ ਸਾਰੀ ਜ਼ਿੰਦਗੀ ਸੁਖੀ ਰਵੇ, ਪਰ ਤੇਰੇ ਸਹੁਰੇ ਦੀ ਜਿਹੜੀ ਕੁੜੀ ਹੈ ਉਹ ਕਿਸੇ ਦੀ ਧੀ ਨਹੀਂ, ਤੇਰੀ ਘਰ ਵਾਲੀ ਕਿਸੇ ਦੀ ਧੀ ਨਹੀਂ, ਉਹਨੂੰ ਨਹੀਂ ਚਾਹੁੰਦਾ ਵੀ ਤੂੰ ਖੁਸ਼ ਰਵੇ, ਉਹਦੇ ਵਾਸਤੇ ਨਹੀਂ ਚਾਹੁੰਦਾ ਵੀ ਵਧੀਆ ਵਰ ਹੋਵੇ, ਤੂੰ ਆਪ ਵਧੀਆ ਵਰ ਨਹੀਂ ਸਾਬਤ ਹੋਣਾ ਚਾਹੁੰਦਾ, ਤੂੰ ਨਹੀਂ ਚਾਹੁੰਦਾ ਵੀ ਤੇਰੀ ਘਰ ਵਾਲੀ ਖੁਸ਼ ਰਵੇ, ਤੇਰੇ ਬੱਚੇ ਖੁਸ਼ ਰਹਿਣ, ਉਹਨਾਂ ਦੇ ਬੱਚੇ ਖੁਸ਼ ਰਹਿਣ, ਤੁਹਾਡੇ ਘਰ ਦੇ ਵਿੱਚ ਬਹੁਤ ਸ਼ਾਨਦਾਰ ਵਾਤਾਵਰਨ ਹੋਵੇ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੋਣ, ਤੁਹਾਡੇ ਘਰ ਦੇ ਵਿੱਚ ਸੁੱਖ ਸਹੂਲਤਾਂ ਹੋਣ, ਬਹੁਤ ਸ਼ਾਨਦਾਰ ਜ਼ਿੰਦਗੀ ਗੁਜ਼ਾਰੋ, ਚਾਹੁੰਦਾ ਨਹੀਂ? ਉਹ ਕਹਿੰਦਾ ਜੀ ਚਾਹੁੰਦਾ ਤਾਂ ਹਾਂ। ਤੇ ਕਹਿੰਦਾ ਫਿਰ ਜਿਹੋ ਜਿਹਾ ਤੈਨੂੰ ਜਵਾਈ ਚਾਹੀਦਾ ਆਪਦੀ ਧੀ ਵਾਸਤੇ ਤੇ ਉਹੇ ਜਿਹਾ ਆਪ ਬਣਨ ਦੀ ਕੋਸ਼ਿਸ਼ ਕਰ, ਤੇਰੀ ਜ਼ਿੰਦਗੀ ਹੈ ਜਿਹੜੀ ਉਹ ਸਾਰੀ ਦੀ ਸਾਰੀ ਆਪ ਹੀ ਵਧੀਆ ਬਣ ਜਾਣੀ ਹੈ। ਇਸੇ ਤਰ੍ਹਾਂ ਹੀ ਇੱਕ ਸੱਸ ਵੀ ਚਲੇ ਗਈ ਸੰਤ ਕੋਲੇ, ਸੰਤ ਜੀ ਮੈਨੂੰ ਬਹੁਤ ਵਧੀਆ ਨੂੰਹ ਦੇ ਦੇ। ਉਹ ਕਹਿੰਦਾ ਵੀ ਤਥਾਸਤੂ, ਜਿਹੇ ਜੀ ਤੂੰ ਐ ਉਹੇ ਜੀ ਤੇਰੀ ਨੂੰਹ ਆਊਗੀ। ਉਹ ਕਹਿੰਦੀ ਨਾ ਜੀ ਨਾ, ਨਾ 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 ਨਾ, ਇਹੋ ਜੀ ਨੂੰਹ ਨਹੀਂ ਚਾਹੀਦੀ ਮੈਨੂੰ। ਕਿਉਂ? ਕਹਿੰਦੀ ਮੈਂ ਤਾਂ ਬਹੁਤ ਲੜਾਕੀ ਆ, ਮੈਂ ਤਾਂ ਆਪਦੀ ਸੱਸ ਦੇ ਨਾਲ ਰੋਜ਼ ਆਡਾ ਲਾਈ ਰੱਖਦੀ ਸੀਗੀ, ਮੈਂ ਤਾਂ ਘਰ ਦੇ ਵਿੱਚ ਭਾਂਡੇ ਖੜਕਾਈ ਰੱਖਦੀ ਸੀ, ਮੈਂ ਤਾਂ ਕੋਈ ਕੰਮ ਕਰਕੇ ਖੁਸ਼ ਨਹੀਂ ਹੁੰਦੀ ਸੀ, ਮੈਂ ਤਾਂ ਘਰ ਦੇ ਵਿੱਚ ਕਲੇਸ਼ ਹੀ ਰੱਖਦੀ ਸੀ ਸਦਾ, ਮੇਰੀ ਨੂੰਹ ਮਹਾਰਾਜ ਇਹੋ ਜਿਹੀ ਨਾ ਹੋਵੇ।
ਉਹ ਕਹਿੰਦਾ ਵੀ ਜਿਹੋ ਜਿਹੀ ਤੂੰ ਨੂੰਹ ਚਾਹੁੰਦੀ ਹੈ, ਉਹੋ ਜਿਹੀ ਆਪ ਹੋ ਜਾ, ਤੇਰੀ ਜ਼ਿੰਦਗੀ ਆਪ ਹੀ ਵਧੀਆ ਹੋ ਜੂਗੀ। ਸੋ ਦੋਸਤੋ, ਕਿਸੇ ਵੀ ਮਸਲੇ 'ਚ ਕਿਸੇ ਦੂਜੇ ਵੱਲ ਉਂਗਲ ਕਰਨ ਤੋਂ ਪਹਿਲਾਂ ਇਹ ਸੋਚੋ ਕਿ ਤੁਸੀਂ ਆਪ ਕੀ ਚੀਜ਼ ਹੋ। ਜਿਹੇ ਜੇ ਤੁਸੀਂ ਆਪ ਹੋ, ਤੁਹਾਡੀ ਜ਼ਿੰਦਗੀ ਉਹੇ ਜਿਹੀ ਹੋਊਗੀ। ਉਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਕਿ ਉਹਨੂੰ ਕੋਈ ਵਧੀਆ ਕਰ ਸਕੇ ਜਾਂ ਮਾੜੀ ਕਰ ਸਕੇ। ਤੁਹਾਡੀ ਜਿਹੋ ਜਿਹੀ ਸੋਚ ਹੈ, ਤੁਸੀਂ ਜਿਹੋ ਜਿਹੀ ਜ਼ਿੰਦਗੀ ਜਿਉਂਦੇ ਹੋ, ਤੁਹਾਡੇ ਜਿਹੋ ਜਿਹੇ ਗੁਣ ਤੇ ਔਗਣ ਨੇ, ਤੁਹਾਡੀ ਅਗਲੀ ਜ਼ਿੰਦਗੀ ਉਹੇ ਜਿਹੀ ਹੀ ਹੋਊਗੀ। ਤੁਹਾਡੇ ਪਰਿਵਾਰ ਦੇ ਵਿੱਚ ਉਨੀਆਂ ਹੀ ਖੁਸ਼ੀਆਂ ਹੋਣਗੀਆਂ ਜਿੰਨੀਆਂ ਖੁਸ਼ੀਆਂ ਤੁਹਾਡੇ ਅੰਦਰ ਹੈ, ਜਿੰਨੀਆਂ ਖੁਸ਼ੀਆਂ ਤੁਹਾਡੇ ਗੁਣਾਂ ਦੇ ਵਿੱਚ ਜਾਂ ਔਗਣਾਂ ਦੇ ਵਿੱਚ ਨੇ। ਇਸ ਕਰਕੇ ਆਪਣੇ ਅੰਦਰ ਗੁਣ ਪੈਦਾ ਕਰਨ ਦੀ ਕੋਸ਼ਿਸ਼ ਕਰੀਏ, ਔਗਣ ਛੱਡਣ ਦੀ ਕੋਸ਼ਿਸ਼ ਕਰੀਏ ਤੇ ਫਿਰ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ। ਤੇ ਦੋਸਤੋ, ਜਿਸ ਦਿਨ ਤੁਹਾਡਾ ਬੇਟਾ ਇਹ ਕਹਿਣ ਲੱਗ ਪਏ ਕਿ ਮੇਰੀ ਜਿਹੜੀ ਘਰਵਾਲੀ ਆਊਗੀ ਉਹ ਇੰਨ ਬਿੰਨ ਮੇਰੀ ਮਾਂ ਵਰਗੀ ਹੋਣੀ ਚਾਹੀਦੀ ਹੈ, ਉਹਦੇ ਵਰਗੇ ਗੁਣਾਂ ਵਾਲੀ ਹੋਣੀ ਚਾਹੀਦੀ ਹੈ, ਉਹਦੇ ਵਰਗੀ ਸ਼ਾਨਦਾਰ ਸ਼ਖਸੀਅਤ ਵਾਲੀ ਹੋਣੀ ਚਾਹੀਦੀ ਹੈ, ਸਮਝੋ ਤੁਹਾਡੀ ਘਰਵਾਲੀ ਦੀ ਜ਼ਿੰਦਗੀ ਹੈ ਜਿਹੜੀ ਉਹ ਸਫਲ ਹੋ ਗਈ, ਉਹ ਅਸਲੀ ਇਨਸਾਨ ਹੈ। ਤੇ ਜਿਸ ਦਿਨ ਤੁਹਾਡੀ ਬੇਟੀ ਇਹ ਕਹਿਣ ਲੱਗ ਪਏ ਕਿ ਉਹਦਾ ਘਰ ਵਾਲਾ ਬਿਲਕੁਲ ਆਪਣੇ ਪਿਓ ਵਰਗਾ ਹੋਣਾ ਚਾਹੀਦਾ, ਯਾਨੀ ਕਿ ਤੁਹਾਡੇ ਵਰਗਾ ਹੋਣਾ ਚਾਹੀਦਾ, ਤੁਹਾਡੇ ਵਰਗੇ ਗੁਣਾਂ ਵਾਲਾ, ਤੁਹਾਡੇ ਵਰਗੀ ਸ਼ਾਨਦਾਰ ਸ਼ਖਸੀਅਤ ਵਾਲਾ, ਤੁਹਾਡੇ ਵਰਗਾ ਵਧੀਆ ਬੰਦਾ ਹੋਣਾ ਚਾਹੀਦਾ, ਤੇ ਸਮਝੋ ਕਿ ਤੁਹਾਡੀ ਜ਼ਿੰਦਗੀ ਸਫਲ ਹੈ ਤੇ ਤੁਸੀਂ ਹੋ ਬਿਲਕੁਲ ਅਸਲੀ ਇਨਸਾਨ। ਤੇ ਦੋਸਤੋ, ਜੇ ਤੁਹਾਡੇ ਬੱਚੇ ਵਿਆਹ ਕਰਾਉਣ ਤੋਂ ਡਰਨ ਲੱਗ ਜਾਣ, ਉਹਨਾਂ ਦੇ ਮਨ 'ਚ ਖੌਫ ਆਵੇ ਵਿਆਹ ਕਰਾਉਣ ਤੋਂ, ਮੁੰਡਾ ਸੋਚੇ ਕਿ ਇਹ ਨਾ ਹੋਵੇ ਕਿਤੇ ਮੇਰੀ ਮਾਂ ਵਰਗੀ ਟੱਕਰ ਜੇ, ਸਾਰੀ ਜ਼ਿੰਦਗੀ ਤਬਾਹ ਹੋ ਜੂਗੀ ਯਾਰ, ਜ਼ਿੰਦਗੀ ਖਤਮ ਹੋ ਜੂਗੀ ਯਾਰ। ਤੇ ਕੁੜੀ ਸੋਚੇ ਕਿਤੇ ਮੇਰੇ ਪਿਓ ਵਰਗਾ ਨਾ ਪੱਲੇ ਆ ਪਵੇ, ਸਾਰੀ ਦੀ ਸਾਰੀ ਜ਼ਿੰਦਗੀ ਨਰਕ 'ਚ ਡਿੱਗਣ ਨਾਲੋਂ, ਖੂਹ 'ਚ ਡਿੱਗਣ ਨਾਲੋਂ ਚੰਗਾ ਵਿਆਹ ਨਾ ਹੀ ਕਰਾਇਆ ਜਾਵੇ। ਤੇ ਫਿਰ ਤੁਸੀਂ ਸੋਚ ਲਓ ਤੁਹਾਡੀ ਸੋਚ ਕਿੱਥੇ ਖੜੀ ਹੈ ਤੇ ਤੁਸੀਂ ਕਿਹੋ ਜਿਹੇ ਇਨਸਾਨ ਹੋ। ਪਰ ਜਾਣ ਤੋਂ ਪਹਿਲਾਂ ਇੱਕ ਬੇਨਤੀ ਕਰਾਂਗੇ ਕਿ ਅਗਰ ਇਸ ਵੀਡੀਓ ਦੇ ਵਿਚਾਰ ਤੁਹਾਨੂੰ ਚੰਗੇ ਲੱਗੇ ਨੇ ਤੇ ਸਭ ਤੋਂ ਚੰਗੀ ਗੱਲ ਕਿਹੜੀ ਲੱਗੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਪੇਜ ਨੂੰ ਫਾਲੋ ਕਰ ਲਓ, ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਤਾਂ ਤੁਸੀਂ ਆਪ ਹੀ ਕਰ ਦੇਣਾ ਹੈ। ਅਲਵਿਦਾ, ਸਤਿ ਸ੍ਰੀ ਅਕਾਲ ਜੀ।